ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet kaur Rai ਵਲੌਗਸ ਤੇ। ਤੇ ਜੀ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਦੇਖੋ ਜੀ ਅੱਜ ਕਿਸਾਨ ਮੇਲਾ ਤੁਸੀਂ ਦੋ ਹਜ਼ਾਰ ਪੱਚੀ। ਵੀਡੀਓ ਛੋਟੀ ਜਿਹੀ ਹੋਈ ਆ, ਬਾਹਲੀ ਵੱਡੀ ਨਹੀਂ ਹੈਗੀ, ਤੇ ਇੰਨੀ ਕੁ ਕਬੂਲ ਕਰਿਓ ਤੇ ਤੇ ਵੀਡੀਓ ਪੂਰੀ ਦੇਖਿਓ। ਇੱਥੇ ਜਾ ਕੇ ਜੀ ਹਰੇਕ ਤਰ੍ਹਾਂ ਦੀ ਚੀਜ਼ ਦਾ ਪਤਾ ਲੱਗ ਜਾਂਦਾ ਆਪਾਂ ਨੂੰ, ਤੇ ਸਾਰੇ ਜਾਂਦੇ ਨੇ, ਮਤਲਬ ਜਿਹੜੇ ਵੀ ਜਾਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਹੈ ਨਾ ਵੀ ਕੀ ਕੁਛ ਹੁੰਦਾ ਵਾ ਉੱਥੇ। ਅਤੇ ਹਰੇਕ ਨਵੀਂ ਮਸ਼ੀਨ, ਮਤਲਬ ਤਕਨੀਕ ਜਿਹੜੀ ਹੁੰਦੀ ਹੈ, ਕੋਈ ਵੀ ਚਾਹੇ ਮਸ਼ੀਨ ਹੈ, ਚਾਹੇ ਕੋਈ ਬੀਜ ਹੈ ਹੈ ਨਾ ਨਵਾਂ, ਹਰੇਕ ਚੀਜ਼ ਦਾ ਪਤਾ ਲੱਗ ਜਾਂਦਾ। ਯਾਨੀ ਕਿ ਇਹਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਵੀ ਪਤਾ ਲੱਗਦਾ ਆਪਾਂ ਨੂੰ। ਅਤੇ ਆਹ ਤਵੀਆਂ ਨੇ ਜੀ, ਜਿਹੜੀਆਂ ਪਹਿਲਾਂ ਸੀਗੀਆਂ ਨੀਲੇ ਰੰਗ ਦੀਆਂ, ਉਹ ਵੀ ਤਵੀਆਂ ਸੀ।
ਇਹ ਛੋਟੀ ਛੋਟੀਆਂ ਹੈ।
ਇਹ ਇੱਕ ਨੇ ਨਹੀਂ ਨਹੀਂ
ਇਹ ਸੇਲ ਨਹੀਂ ਜੀ, ਆਪਣੇ ਦੱਸਿਆ ਬੱਚੇ ਉੱਥੇ ਬੁਕਿੰਗ ਕਰਾਉਣੀ ਪੈਂਦੀ ਆ।
ਠੀਕ ਹੈ।
ਹਾਂਜੀ।
ਅੱਜ ਤਾਂ ਨਹੀਂ ਮਿਲਦੇ?
ਨਹੀਂ, ਅੱਜ ਕੱਲ੍ਹ ਬਟੇਰ।
ਦੇਖੋ, ਅੱਗੇ ਆਪਣੇ ਸ਼ੌਂਕ ਹੁੰਦੇ ਸੀ, ਆਪਾਂ ਘੋੜੇ ਰੱਖਦੇ ਸੀ, ਹਨਾ ਜੀ? ਫਿਰ ਆਪਾਂ ਹੌਲੀ ਹੌਲੀ ਕੁੱਤਿਆਂ ਵੱਲ ਸ਼ੌਂਕ ਵਧਿਆ, ਕੁੱਤੇ ਰੱਖਣ ਲੱਗ ਗਏ। ਸੋ ਇਹ ਵੀ ਇੱਕ ਬਹੁਤ ਚੰਗਾ ਸ਼ੌਂਕ ਆ। ਇਹ ਨਾ ਇਹਨੇ ਰੌਲਾ ਪਾਉਣਾ ਜੀ ਤੇ ਅੱਖਾਂ ਨੂੰ ਸੋਹਣੀਆਂ ਲੱਗਦੀਆਂ।
ਇਹਦਾ ਪਾਣੀ ਸੀ।
ਜਾਲੀ ਦੇ ਆਂਡੇ ਕਿਵੇਂ ਦੇਣਗੇ? ਤਾਂ ਪੋਲੇ ਥਾਂ ਆਂਡੇ ਦੇਣਗੇ।
ਬਣਾਇਆ ਵੀ ਹੋਇਆ ਵਾ।
ਲਓ ਜੀ, ਇੱਥੇ ਦੇਖਿਓ ਜੀ, ਆਪਣਾ ਪੰਜਾਬੀ ਸੱਭਿਆਚਾਰ ਦਿਖਾਇਆ ਹੋਇਆ ਇਹਨਾਂ ਨੇ ਤੇ ਵੀ ਕਿਵੇਂ ਸਾਰਾ ਕੁਛ ਹੁੰਦਾ। ਹਲ ਹੈ ਜੀ, ਡੰਗਰਾਂ ਦਾ ਪਾਲਣਾ ਪੋਸ਼ਣ ਮਤਲਬ ਕਿ ਕਿਵੇਂ ਕਰਨਾ ਆ, ਉਹ ਸਾਰਾ ਕੁਛ ਮਤਲਬ ਕਿ ਦਿਖਾਉਂਦੇ ਹੁੰਦੇ ਨੇ। ਅਤੇ ਇੱਥੇ ਜੀ ਆਪਣੇ ਦੇਖੋ ਸਮਾਨ ਘਰੇਲੂ ਜਿਹੜਾ ਮਤਲਬ ਕਿ ਵਰਤਿਆ ਜਾਂਦਾ, ਲੱਕੜ ਦਾ ਸਮਾਨ ਕਹਿ ਲਓ ਜਿਵੇਂ ਤੁਸੀਂ ਵੀ ਉਹ ਵਾਲਾ ਇਹ ਸਾਰਾ ਲੱਕੜ ਦਾ ਸਮਾਨ ਹੈ। ਇੱਥੇ ਬਹੁਤ ਕੁਛ ਹੁੰਦਾ ਵਾ। ਅਤੇ ਨਵੀ ਦੇ ਪਾਪਾ ਗਏ ਸੀਗੇ, ਮੈਂ ਤਾਂ ਗਈ ਨਹੀਂ ਸੀਗੀ। ਆਹ ਮੂਹਰੀਆਂ ਵਗੈਰਾ ਪਈਆਂ ਡੰਗਰਾਂ ਦੇ, ਜਿਹੜੇ ਆਪਾਂ ਟੱਲੀਆਂ ਵਗੈਰਾ ਪਾਉਂਦੇ ਹੁੰਦੇ ਹਾਂ, ਉਹ ਸਾਰਾ ਕੁਛ ਮਤਲਬ ਕਿ ਪਿਆ ਸੀਗਾ। ਇਹ ਨਾ ਆਪਣੇ ਮਤਲਬ ਕਿ ਆਪਾਂ ਤਾਂ ਗਏ ਨਹੀਂ ਸੀਗੇ, ਨਵੀ ਦੇ ਪਾਪਾ ਗਏ ਸੀਗੇ। ਅਤੇ ਜੀ ਇੱਥੇ ਮਤਲਬ ਕਿ ਜਿਹੜੇ ਬੀ ਬਗੀਚੀ, ਘਰ ਦੇ ਬਗੀਚੀ 'ਚ ਬੀਜ ਲਾਉਣ ਨੂੰ ਸਬਜ਼ੀ ਵਗੈਰਾ ਦੇ ਉਹ ਹੁੰਦੇ ਨੇ। ਅਤੇ ਆਪਣੀ ਵੀਡੀਓ ਜੀ ਥੋੜ੍ਹੀ ਉਹੀ ਆ ਅਤੇ ਅੱਜ ਦੀ ਵੀਡੀਓ ਇੰਨੀ ਹੀ। ਅੱਗੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ।